ਨਹੀਂ ਪੈ ਗਿਆ। ਖਾਲੀ ਡੋਲ ਤਰਨ ਤਾਰਨ ਤੇ ਭਰਿਆ ਡੋਲ ਸ਼ੇਖ ਫਤਿਹ ਖੀਰ ਦਾ ਲੈ ਕੇ ਜਾਂਦੇ ਬਹੁਤੇ। ਜਦੋਂ ਲਵੇਰਾ ਆਉਣ ਵਾਲਾ ਹੁੰਦਾ ਫਿਰ ਸ਼ੇਖ ਫਤਿਹ ਨੂੰ ਮਾਈਆਂ ਮੂੰਹ ਕਰ ਲੈਂਦੀਆਂ, ਬਾਬਾ ਲਵੇਰਾ ਦਈ, ਦੁੱਧ ਨਹੀਂ ਵਧਣ ਡਿਆ, ਪਹਾੜਾ ਤੁਸੀਂ ਨਾ ਪਾਓ ਟਾਈਮ ਨਾ, ਵੰਡ ਤੁਸੀਂ ਨਾ ਪਾਓ ਨਾ, ਉਹ ਗੜਵੀ ਕੀ ਨਿਕਲਣਾ ਥੱਲਿਓਂ, ਹੋਰ ਉਹਨੇ ਕਦੇ ਟੱਪ ਭਰ ਦੇਣਾ, ਵੀ ਉਹ ਗੜਵੀ ਕੀ ਨਿਕਲਣਾ ਥੱਲੇ ਉਹਦੇ। ਤੇ ਸ਼ੇਖ ਫਤਿਹ ਵਾਲਾ ਉੱਥੇ ਕੀ ਕਰੂ ਭਲਾ? ਤੁਹਾਡੇ ਚੋਂ ਜਿਹੜੇ ਨਿਊਜ਼ੀਲੈਂਡ ਜਾਣਗੇ, ਤੁਹਾਡੇ ਚੋਂ ਜਿਹੜੇ ਡੈਨਮਾਰਕ ਜਾਣਗੇ, ਕੁਆਂਟਲ ਕੁਆਂਟਲ ਗਾਵਾਂ ਦੁੱਧ ਦਿੰਦੀਆਂ, ਉੱਥੇ ਕਿੰਨੇ ਕੁ ਸ਼ੇਖ ਫਤਿਹ ਆ। ਕਾਤਲ ਨਾ ਪੂਜੋ। ਤੁਸੀਂ ਗੁਰੂ ਅਰਜਨ ਦੇਵ ਦੇ ਸਿੱਖ ਬੈਠੇ ਹੋ, ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪੁਜਾਰੀ ਬੈਠੇ ਹੋ, ਆਪਣਾ ਸਟੈਂਡਰਡ ਉੱਚਾ ਰੱਖੋ। ਇਸ ਉਹ ਸਿਰ ਹੀ ਕਾਹਦਾ ਜਿੱਥੇ ਖੁਸ਼ਬੂ ਵੇਖ ਕੇ ਤੇ ਹਰ ਜਗ੍ਹਾ ਹੀ ਝੁਕਣ ਦਾ ਨਾਂ ਲਵੇ, ਉਹ ਕਾਹਦਾ ਸਿਰ ਹੋਇਆ? ਸਾਡਾ ਮਰਦਾਂ ਦਾ ਬੋਲਾ ਪਤਾ ਕੀ ਆ? ਚਾਰ ਦਿਨ ਘੱਟ ਜਿਉਣਾ ਪਰ ਜਿਉਣਾ ਅਣਖ ਦੇ ਨਾਲ, ਚਾਰ ਪੈਰ ਘੱਟ ਤੁਰਨਾ ਪਰ ਤੁਰਨਾ ਮੜਕ ਦੇ ਨਾਲ। ਅਣਖ ਦੇ ਨਾਲ ਜੀ ਕੇ ਵੇਖੀਏ, ਬੇਸ਼ਰਮਾਂ ਵਾਲੀ ਜ਼ਿੰਦਗੀ ਨਹੀਂ ਸਾਨੂੰ ਚਾਹੀਦੀ। ਸਾਡੇ ਗੁਰੂ ਨੇ ਸਾਨੂੰ ਸਰਦਾਰੀਆਂ ਦੇਣ ਵਾਸਤੇ ਪੁੱਤ ਨੀਹਾਂ 'ਚ ਖਿਲਾਰ ਦਿੱਤੇ। ਆਨੰਦਪੁਰ ਵਾਲਾ ਬਾਪੂ ਕਿੰਨਾ ਕੁ ਖੁਸ਼ ਹੁੰਦਾ ਹੋਊਗਾ ਵੀ ਉਹਦੇ ਦਰਬਾਰ 'ਚ ਮੱਥਾ ਟੇਕ ਕੇ ਤੇ ਕਿੱਕ ਮਾਰ ਕੇ ਮੁੜ ਕੇ ਧੌਲੀ ਧਾਰ ਨੂੰ ਭੱਜੇ ਜਾਂਦੇ, ਪਹਾੜਾਂ ਨੂੰ ਭੱਜੇ ਜਾਂਦੇ ਹੋਵੋਗੇ ਤੁਸੀਂ। ਕੋਈ ਨੈਣਾ ਦੇਵੀ ਚੜ੍ਹ ਗਿਆ, ਕੋਈ ਜਿਨ੍ਹਾਂ ਦੀਆਂ ਹੈਗੀਆਂ ਜਾਣ ਭਾਈ, ਤੁਹਾਡਾ ਉਹਦੇ ਨਾਲ ਕੀ ਲਾਕਾ ਦੇਕਾ। ਤੁਸੀਂ ਆਓ ਸਰਹੰਦ, ਤੁਸੀਂ ਆਓ ਚਮਕੌਰ ਸਾਹਿਬ, ਤੁਸੀਂ ਉਹ ਤੁਹਾਡੇ ਮਸਤ ਆ, ਨੰਗ ਧੜੰਗ ਮਸਤ ਨਹੀਂ। ਜੇ ਮਸਤੀ ਪੁੱਛਣੀ ਆ ਤੇ ਸਾਹਿਬਜ਼ਾਦਿਆਂ ਨੂੰ ਪੁੱਛੋ, ਦੀਵਾਰਾਂ 'ਚ ਖਲੋ ਕੇ ਤੇ ਨਾਰੇ ਲਾਈ ਦੇ ਕਿੱਦਾਂ ਵਾ। ਮਸਤੀ ਪੁੱਛਣੀ ਆ ਤੇ ਬਾਬੇ ਦੀਪ ਸਿੰਘ ਨੂੰ ਪੁੱਛੋ ਵੀ ਸੀਸ ਤਲੀ ਤੇ ਟਕਾਈ ਦਾ ਕਿੱਦਾਂ ਵਾ। ਆ ਤੁਹਾਡੇ ਵੱਡਿਆਂ ਦਾ ਕਰਨੀ ਨਾਮਾ ਰਿਹਾ ਵਾ, ਸਿਰਾਂ ਦੇ ਮੁੱਲ ਪਏ ਤੁਹਾਡੇ ਵੱਡਿਆਂ ਦੇ। ਤੁਹਾਨੂੰ ਕੇਸ ਦਾੜੀਆਂ ਦੇਣ ਵਾਸਤੇ ਗੁਰੂਆਂ ਨੇ ਬੜਾ ਕੁਝ ਕੀਤਾ। ਸਰਦਾਰ ਬਣ ਕੇ ਜ਼ਿੰਦਗੀ ਜੀਵੋ। ਮੋਟਰਸਾਈਕਲ ਦੇ ਉੱਤੇ ਤੁਹਾਨੂੰ ਪਰਨਾ ਨਾ ਅਗਲੇ ਬੰਨੇ ਬੰਨਣਾ ਪਵੇ, ਤੁਹਾਡੇ ਚਿਹਰੇ ਤੇ ਦਾੜਾ ਪ੍ਰਕਾਸ਼ ਹੋਵੇ, ਸੋਹਣੀ ਪੱਗ ਬੱਝੀ ਹੋਵੇ, ਮੋਟਰਸਾਈਕਲ ਤੇ ਲੋਕੀ ਤੁਰੇ ਜਾਂਦੇ ਆਖਣਾ ਉਹ ਸਰਦਾਰਾਂ ਦਾ ਮੁੰਡਾ ਤੁਰਿਆ ਆਉਂਦਾ। ਗੱਡੀ ਦੇ ਸਟੀਅਰਿੰਗ ਤੇ ਬੈਠਾ ਪਤਾ ਲੱਗੇ ਸਰਦਾਰਾਂ ਦਾ ਪੁੱਤ ਆ, ਉਹਨੂੰ ਗੱਡੀ ਦੇ ਉੱਤੇ ਨਾ ਸਰਦਾਰ ਪੁੱਤ ਸਰਦਾਰਾਂ ਦੇ ਲਿਖਾਉਣਾ ਪਵੇ, ਤੁਹਾਡੀ ਸਰਦਾਰੀ ਚਿਹਰੇ ਤੋਂ ਝਾਕੇ। ਹੁਣ ਮੱਸੇ ਰੰਗੜ ਦੀ ਬੇਗਮ ਨੇ ਮੰਗਿਆ ਇਨਸਾਫ। ਕਹਿੰਦੀ ਸੂਬੇਦਾਰਾ ਇਨਸਾਫ ਚਾਹੀਦਾ। ਸੂਬੇਦਾਰ ਕਹਿੰਦਾ ਵੀ ਤੂੰ ਜਾ, ਤੇਰਾ ਇਨਸਾਫ ਛੇਤੀ ਕਰ ਦਿਆਂਗੇ। ਉਹਨੇ ਲਾਗੇ ਬੈਠੇ ਚੌਧਰੀ ਨੂੰ ਆਵਾਜ਼ ਮਾਰ ਕੇ ਆਖਿਆ ਵੀ ਮੱਸੇ ਰੰਗੜ ਦੇ ਕਾਤਲ ਲੱਭਣੇ ਕਿੱਥੋਂ ਆ? ਉਹ ਕਹਿੰਦੇ ਲੱਭਣੇ ਕਿੱਥੋਂ ਆ? ਆ ਜਿੰਨੇ ਚੌਧਰੀ ਵੱਡੇ ਨੋਟ ਚੁੱਕਦੇ ਰਹੇ ਸਾਡੇ ਕੋਲੋਂ ਵੀ ਇੰਨੇ ਮੁੰਡੇ ਮਰਵਾਤੇ, ਇੰਨੇ ਮੁੰਡੇ ਮਰਵਾਤੇ, ਇਹ ਸਾਰੇ ਸੱਦ ਜਿਹਦੇ ਸਿੱਧੇ ਤਰ੍ਹਾਂ ਦੱਸਦੇ ਆ, ਠੀਕ ਹੈ, ਢਿੱਡ ਪਰਨੇ ਪਾ ਕੇ ਡਾਂਗ ਫੇਰ ਇੱਕ ਵਾਰੀ ਮੱਸੇ ਰੰਗੜ ਦਾ ਕਾਤਲ ਇਹਨਾਂ ਨੂੰ ਪਤਾ ਨਾ ਕਿਸੇ ਨਾ ਕਿਸੇ। ਹੁਣ ਚੌਧਰੀਆਂ ਨੂੰ ਲੱਗੇ ਸੁਣਾ ਸਾਰਿਆਂ ਨੂੰ, ਚੌਧਰੀਓ ਤੁਹਾਨੂੰ ਸੂਬੇਦਾਰ ਸੱਦਦਾ। ਹੁਣ ਸੱਦਾ ਆਇਆ ਵੱਡੇ ਘਰੋਂ। ਚੌਧਰੀਆਂ ਨੇ ਸ਼ੀਸ਼ੇ ਅੱਗੇ ਖਲੋ ਕੇ ਤੁਰਲੇ ਵਾਲੀਆਂ ਪੱਗਾਂ ਬੰਨੀਆਂ, ਮੁੱਛਾਂ ਨੂੰ ਤਾ ਦਿੱਤੇ ਵੀ ਸੱਦਾ ਵੱਡੇ ਘਰੋਂ ਆਇਆ ਵਾ। ਇਹ ਤਾਂ ਸਾਡਾ ਅੱਜ ਵੀ ਸੁਭਾਅ ਵਾ ਨਾ, ਸੱਦਾ ਵੱਡੇ ਘਰੋਂ ਆਵੇ ਸਾਰਾ ਟੱਬਰ ਛੁੱਟੀ ਕਰਨ ਪੈਂਦਾ। ਉਹ ਵੱਡਾ ਘਰ ਭਾਵੇਂ ਸਾਰੇ ਪਿੰਡ ਦਾ ਚਿੱਟਾ ਵੇਚ ਗਿਆ ਹੋਵੇ, ਸਾਰੇ ਪਿੰਡ ਦੀਆਂ ਸ਼ਾਮਲਾਟਾਂ ਨੱਪ ਗਿਆ ਹੋਵੇ, ਸਾਰੇ ਪਿੰਡ ਦੇ ਪੁੱਠੇ ਸਿੱਧੇ ਕੰਮ ਕਰ, ਘਰ ਵੱਡਾ, ਗੱਡੀ ਵੱਡੀ ਆ, ਕੋਠੀ ਵੱਡੀ ਆ, ਸਾਰਾ ਟੱਬਰ ਹੁੱਬ ਹੁੱਬ ਕੇ ਜਾਊਗਾ। ਜੇ ਤੁਹਾਨੂੰ ਸੱਦਾ ਕਿਸੇ ਦਿਹਾੜੀਦਾਰ ਨੇ, ਮਾੜੇ ਬੰਦੇ ਨੇ ਦੇਤਾ, ਰੇਹੜੀ ਵਾਲੇ ਨੇ ਦੇਤਾ, ਰਿਕਸ਼ੇ ਵਾਲੇ ਨੇ ਦੇਤਾ, ਸਾਨੂੰ ਪਤਾ ਵੀ ਸਾਡੀ ਵੀ ਆਈ ਪੀ ਟਰੀਟਮੈਂਟ ਨਹੀਂ ਉੱਥੇ ਹੋਣੀ, ਸਾਡੀ ਪੁੱਛ ਪੜਤਾਲ ਨਹੀਂ ਹੋਣੀ, ਰਾਹ ਗਲੀ 'ਚ ਰੁਪਈਆ ਸੌ ਪੰਜਾਹ ਦੇ ਗਿਆ, ਸਾਡੇ ਕੋਲ ਟਾਈਮ ਹੀ ਨਹੀਂ ਹੈਗਾ, ਟਾਈਮ ਨਹੀਂ ਹੈਗਾ, ਤੈਨੂੰ ਛੱਜ ਨਹੀਂ ਕਿਸੇ ਨੇ ਬੰਨਣਾ ਉਹਨਾਂ ਦੇ ਘਰ, ਸਿੱਧੀ ਜੀ ਗੱਲ ਆ। ਤੇ ਜਿੰਨਾ ਘਰ ਤੂੰ ਹੁੱਬ ਹੁੱਬ ਕੇ ਜਾਣਾ, ਉੱਥੇ ਛੱਜ ਵੱਜਣਾ ਤੇਰੇ ਮਗਰ। ਅਸੀਂ ਬੰਦਿਆਂ ਨਾਲ ਜੁੜੇ ਆ, ਇਨਸਾਨੀਅਤ ਨਾਲ ਘੱਟ ਜੁੜੇ ਸਾਂ। ਹੁਣ ਮੱਸੇ ਰੰਗੜ ਦੇ ਕਾਤਲ ਲੱਭਣ ਵਾਸਤੇ ਸਾਰੇ ਚੌਧਰੀ ਸੱਦ ਲਏ। ਚੌਧਰੀ ਏਦਾਂ ਲਾਈਨ ਲਾ ਕੇ ਖਲੋਤੇ ਤੇ ਸੂਬੇਦਾਰ ਆਵਾਜ਼ ਮਾਰ ਕੇ ਆਂਦਾ, ਆ ਚੌਧਰੀਓ, ਤੁਹਾਨੂੰ ਪਤਾ ਮੱਸਾ ਰੰਗੜ ਮਰ ਗਿਆ? ਕਹਿੰਦੇ ਜੀ ਜਨਾਬ ਮਰ ਗਿਆ, ਪਤਾ ਲੱਗਾ। ਤੇ ਸੂਬੇਦਾਰ ਕਹਿੰਦਾ ਵੀ ਤੁਹਾਨੂੰ ਫਿਰ ਇਹ ਵੀ ਪਤਾ ਹੋਊਗਾ ਵੀ ਕਿੰਨੇ ਮਾਰਿਆ, ਕਿਉਂਕਿ ਤੁਸੀਂ ਨੋਟ ਚੁੱਕਦੇ ਰਹੇ ਜੇ, ਪੈਸੇ ਖੜਦੇ ਰਹੇ ਜੇ ਇੱਥੋਂ ਵੀ ਪੰਜਾਬ ਚੋਂ ਸਿੱਖੀ ਖਤਮ, ਮਾਝੇ ਚੋਂ ਸਿੱਖੀ ਖਤਮ, ਮਾਲਵੇ ਚੋਂ ਸਿੱਖੀ ਖਤਮ, ਦੁਆਬੇ ਚੋਂ ਸਿੱਖੀ ਖਤਮ। ਜੇ ਸਿੱਖੀ ਖਤਮ ਸੀ ਤੇ ਮੱਸੇ ਰੰਗੜ ਦੇ ਕਾਤਲ ਧਰਤੀ ਚੋਂ ਉੱਗੇ ਆ ਕਿ ਆਕਾਸ਼ ਚੋਂ ਡਿੱਗੇ ਆ? ਮੈਨੂੰ ਆਹ ਜਵਾਬ ਦੇ ਦਿਓ। ਚੌਧਰੀ ਕਹਿੰਦਾ ਮੁੱਕਦੀ ਗੱਲ ਸੂਬੇਦਾਰਾ, ਸਾਨੂੰ ਨਹੀਂ ਪਤਾ ਮੱਸੇ ਰੰਗੜ ਦਾ ਕਾਤਲ ਕੌਣ ਆ। ਚੌਧਰੀ ਕਹਿੰਦਾ ਪੁੱਤ ਕੱਢਣੇ ਤੇ ਮੈਂ ਤੁਹਾਡੇ ਹੱਡਾਂ ਦੇ ਵਿੱਚੋਂ ਹੀ ਆ, ਸਿੱਧੀ ਤਰ੍ਹਾਂ ਦੱਸ ਦੋਗੇ ਤਾਂ ਵੀ ਠੀਕ ਆ, ਨਹੀਂ ਦੱਸੋਗੇ ਤੇ ਬਕਾਉਣਾ ਮੈਨੂੰ ਆਉਂਦਾ। ਉਹ ਚੌਧਰੀ ਜਿਹੜੇ ਸਿੱਖਾਂ ਦੇ ਸਿਰ ਲਿਆ ਲਿਆ ਕੇ ਕਦੀ ਪੈਸੇ ਚੁੱਕਦੇ ਸੀ, ਸੂਬੇਦਾਰ ਆਪਣੇ ਸਿਪਾਹੀਆਂ ਨੂੰ ਕਹਿੰਦਾ ਵੀ ਸਾਰੇ ਢਿੱਡ ਪਰਨੇ ਪਾ ਲਓ, ਓਨਾ ਚਿਰ ਡਾਂਗ ਫੇਰਨੀ ਆ, ਓਨਾ ਚਿਰ ਡਾਂਗ ਫੇਰਨੀ ਆ ਜਿੰਨਾ ਚਿਰ ਮੱਸੇ ਰੰਗੜ ਦੇ ਕਾਤਲ ਦੱਸ। ਤੁਸੀਂ ਉਹ ਦ੍ਰਿਸ਼ ਅੱਖਾਂ ਦੇ ਸਾਹਮਣੇ ਲੈ ਕੇ ਆਓ ਕਿ ਸੂਬੇਦਾਰ ਜ਼ਕਰੀਆ ਖਾਨ ਦਾ ਦਰਬਾਰ ਲੱਗਾ ਤੇ ਚੌਧਰੀ ਲਾਈਨ ਲਾ ਕੇ ਖਲੋਤੇ ਅੱਗੇ। ਹੁਣ ਤੁਸੀਂ ਬਹੁਤਿਆਂ ਨੇ ਉਹ ਦੌਰ ਹੰਢਾ ਲਿਆ ਵਾ, ਜਿਹੜੇ ਤੁਹਾਡੇ ਚੋਂ ਚਿੱਟੀਆਂ ਦਾੜੀਆਂ ਵਾਲੇ ਸਤਿਕਾਰਯੋਗ ਬੈਠੇ ਆ। ਚੁਰਾਸੀ ਤੋਂ ਲੈ ਕੇ ਤੇ ਪਚਾਨਵੇਂ ਤੱਕ ਉਹ ਮਾਰ ਤੁਸੀਂ ਝੱਲ ਲਈ ਆ, ਤੁਹਾਨੂੰ ਪਤਾ ਇਸ ਗੱਲ ਦਾ। ਸਰਕਾਰ ਵੱਲੋਂ ਆਪਣੇ ਕਰਿੰਦਿਆਂ ਨੂੰ ਹੁਕਮ ਸੀ ਵੀ ਇੰਨੇ ਮੁੰਡੇ ਮਰਵਾ ਦੇ, ਤੇਰਾ ਆਹ ਰੈਂਕ ਬਣਾ ਦੂੰਗਾ। ਜਿਹੜੇ ਬੰਦੇ ਉਹਨਾਂ ਦਿਨਾਂ 'ਚ ਚਪੜਾਸੀ ਨਹੀਂ ਨਾ ਲੱਗ ਸਕਦੇ, ਉਹਨਾਂ ਨੇ ਪਿੰਡਾਂ ਦੇ ਪਿੰਡ ਵਿਹਲੇ ਕਰਵਾ ਕੇ ਤੇ ਵੱਡੇ ਰੈਂਕ ਤੇ ਵੱਡੇ ਅਹੁਦੇ ਲਏ, ਵੱਡੇ ਅਹੁਦੇ ਲਏ। ਇੱਕ ਤਰੀਕਾ ਹੁੰਦਾ ਵਾ ਕੌਮ ਨੂੰ ਕਿੱਦਾਂ ਖਤਮ ਕੀਤਾ ਜਾ ਸਕਦਾ। ਮੈਂ ਗੱਲ ਸਟੇਜ ਤੇ ਹਮੇਸ਼ਾ ਕਹਿਣਾ, ਅਸੀਂ ਜਿੰਨੀਆਂ ਗੱਲਾਂ ਕਰਦੇ ਆ ਨਾ, ਅਸੀਂ ਮਰ ਚੱਲੇ, ਖਤਮ ਹੋ ਚੱਲੇ, ਉਹ ਹੋ ਚੱਲਿਆ, ਆਹ ਹੋ ਚੱਲਿਆ, ਇਹ ਗੱਲਾਂ ਕਰਨ ਦੀ ਲੋੜ ਨਹੀਂ ਸਾਨੂੰ। ਜਿੰਨੀਆਂ ਨੈਗੇਟਿਵ ਗੱਲਾਂ ਕਰੀ ਜਾਵਾਂਗੇ, ਸਾਡਾ ਆਪਣਾ ਹੌਸਲਾ ਟੁੱਟਦਾ ਜਾਊਗਾ। ਪਰ ਜਿੱਥੇ ਗਲਤ ਹੋ ਰਿਹਾ ਵਾ, ਉੱਥੇ ਸਿਰ ਜੋੜ ਕੇ ਵੀ ਤੇ ਬਹਿਣਾ ਪਊਗਾ ਨਾ ਸਾਨੂੰ। ਅੱਜ ਸਿਰ ਜੋੜ ਕੇ ਬਹਿਣ ਦੀ ਬੜੀ ਲੋੜ ਆ। ਅੱਗ ਲਾਉਣ ਵਾਲੇ ਤੁਹਾਡੇ ਚਾਰ ਚਫੇਰੇ ਖਲੋਤੇ ਆ। ਜੇ ਅੱਗ ਲਾਉਣ ਵਾਲਿਆਂ ਦਾ ਨਾਮ ਮੋਟੇ ਅੱਖਰਾਂ 'ਚ ਲਿਖਿਆ ਜਾਊਗਾ, ਅੱਗ ਬੁਝਾਉਣ ਵਾਲਿਆਂ 'ਚ ਖਲੋ ਹਮੇਸ਼ਾ। ਅੱਗ ਬੁਝਾਉਣ ਵਾਲੇ ਭਾਵੇਂ ਬੁਝਾ ਨਾ ਵੀ ਸਕਣ, ਪਰ ਜਦੋਂ ਇਤਿਹਾਸ ਲਿਖਿਆ ਜਾਊਗਾ, ਉਹਨਾਂ ਨੂੰ ਲੋਕੀ ਚੇਤੇ ਤੇ ਕਰਨਗੇ ਵੀ ਫਲਾਣਾ ਸਹੀ ਬੰਨੇ ਖਲੋਤਾ ਸੀ ਯਾਰ। ਅੱਗ ਅੱਗ ਲੱਗੀ ਸੀ ਨਾ ਜੰਗਲ ਨੂੰ, ਤੇ ਚਿੜੀ ਨੇ ਚੁੰਝ 'ਚ ਪਾਣੀ ਭਰਿਆ ਤੇ ਚਿੜੀ ਉੱਡ ਗਈ ਅੱਗ ਬੁਝਾਉਣ ਵਾਸਤੇ, ਤੇ ਅਗਲੇ ਬੰਨੇ ਕੋਈ ਮੇਰੇ ਵਰਗਾ ਖਲੋਤਾ ਹੈ। ਹੁਣ ਮੇਰੇ ਵਰਗਾ ਤੁਸੀਂ ਸਮਝ ਲਓ ਵੀ ਜਿਹੜਾ ਨਹੀਂ ਚਾਹੁੰਦਾ ਵੀ ਅੱਗ ਬੁੱਝੇ, ਉਹ ਚਿੜੀ ਨੂੰ ਘੇਰ ਕੇ ਕਹਿੰਦਾ ਵੀ ਤੂੰ ਕਿੱਧਰ? ਉਹ ਕਹਿੰਦੀ ਅੱਗ ਬੁਝਾਉਣ ਚੱਲੀ ਆ। ਤੇ ਬੰਦਾ ਹੱਸ ਪਿਆ, ਕਹਿੰਦਾ ਵੀ ਤੇਰੀ ਇੱਕ ਚੁੰਝ ਦੇ ਨਾਲ ਅੱਗ ਬੁਝੂ? ਤੇ ਚਿੜੀ ਕਹਿੰਦੀ ਮੈਨੂੰ ਪਤਾ ਨਹੀਂ ਬੁਝਣੀ, ਪਰ ਮੈਨੂੰ ਇਹ ਗੱਲ ਦਾ ਵੀ ਪਤਾ ਕਿ ਜਦੋਂ ਇਤਿਹਾਸ ਲਿਖਿਆ ਗਿਆ ਉਦੋਂ ਮੇਰਾ ਨਾਂ ਅੱਗ ਲਾਉਣ ਵਾਲਿਆਂ 'ਚ ਨਹੀਂ, ਅੱਗ ਬੁਝਾਉਣ ਵਾਲਿਆਂ 'ਚ ਆਊਗਾ। ਅੱਜ ਸਾਡੀ ਕੌਮ ਨੂੰ ਸਿਰ ਜੋੜ ਕੇ ਬਹਿਣ ਦੀ ਲੋੜ ਆ। ਖਿੱਚੋ ਤਾਣ ਖਤਮ ਕਰਨੀ ਪਊਗੀ। ਅੱਜ ਜੋ ਅਕਾਲ ਤਖਤ ਸਾਹਿਬ ਹੋ ਰਿਹਾ ਵਾ, ਜੋ ਸਾਡੀ ਸਿੱਖ ਰਾਜਨੀਤੀ 'ਚ ਵਾਪਰ ਰਿਹਾ ਵਾ, ਇਹ ਬਹੁਤ ਮੰਦਭਾਗਾ ਵਾ ਸਾਡੇ ਵਾਸਤੇ। ਲੀਡਰ ਕਿਸੇ ਦੇ ਸਕੇ ਨਹੀਂ ਜੇ ਹੈਗੇ, ਇਹਨਾਂ ਦੇ ਮਗਰ ਲੱਗ ਕੇ ਪਿੰਡਾਂ 'ਚ ਵਿਗਾੜ ਨਾ ਪਾ ਕੇ ਬਹਿ ਜਿਓ ਕਿਤੇ। ਇਹਨਾਂ ਤੁਹਾਨੂੰ ਜੁੱਤੀਓ ਜੁੱਤੀ ਕਰਵਾਉਣਾ, ਆਪ ਉਦਾਂ ਦੇ ਹੀ ਆ। ਆ ਕਿੱਡੇ ਵੱਡੇ ਲੀਡਰ ਦੀ ਕੁੜੀ ਦਾ ਵਿਆਹ ਹੋਇਆ, ਵੇਖੀਆਂ ਫੋਟੋਆਂ, ਵੇਖੀਆਂ ਮੋਬਾਈਲ ਦੇ ਉੱਤੇ ਸਾਰਿਆਂ ਨੇ। ਕਿੱਡੇ ਵੱਡੇ ਲੀਡਰ ਦੀ ਕੁੜੀ ਦਾ ਵਿਆਹ ਹੋਇਆ, ਮੈਂ ਨਾਂ ਨਾ ਹੀ ਲਵਾਂ, ਤੁਹਾਨੂੰ ਪਤਾ ਸਾਰਾ। ਉੱਥੇ ਕਿਹੜਾ ਨਹੀਂ ਪਹੁੰਚਿਆ। ਮੈਕ ਦੇ ਉੱਤੇ ਇੱਕ ਦੂਜੇ ਨੂੰ ਗਾਲਾਂ ਕੱਢਦੇ ਆ, ਉੱਥੇ ਗਲਾਸੀ ਨਾਲ ਗਲਾਸੀ ਇਕੱਠੀ ਚੱਲਣ ਡਈ ਆ, ਪੈਗ ਪਿਆਲਾ ਇਕੱਠਾ ਚੱਲੂਗਾ, ਉੱਥੇ ਰੋਟੀ ਵੀ ਸਾਂਝੀ ਆ, ਉੱਥੇ ਬੋਟੀ ਵੀ ਸਾਂਝੀ ਆ, ਪਰ ਤੁਹਾਨੂੰ ਐ ਪਾੜ ਕੇ ਰੱਖਿਆ ਇੱਕ ਦੂਜੇ ਨੂੰ। ਉਹਦੇ ਅੰਦਰੋਂ ਘਿਓ ਖਿਚੜੀ ਆ ਸਾਰੇ। ਕਿਸੇ ਨੇ ਪੁੱਤ ਕਿਸੇ ਵੱਲ ਮੰਗਿਆ ਤੇ ਕਿਸੇ ਨੇ ਧੀ ਕਿਸੇ ਵੱਲ ਮੰਗੀ ਆ। ਪਿੰਡਾਂ 'ਚ ਤੇ ਸਕਾ ਭਰਾ ਨਹੀਂ ਸਕੇ ਨੂੰ ਕਵਾ ਕੇ ਰਾਜੀ ਹੈਗਾ, ਨਾ ਨਾ ਇਹ ਨਹੀਂ ਸਾਡੇ ਧੜੇ ਦਾ ਬੰਦਾ, ਅਸੀਂ ਇੱਧਰ ਜਾਣਾ ਹੀ। ਸਕਾ ਭਰਾ ਨਹੀਂ ਭਰਾ ਨੂੰ ਕਵਾਉਣ ਡਿਆ ਪਿੰਡ 'ਚ। ਸਾਡੇ ਮੇਲਿਆਂ ਦੀ ਹਾਲਤ ਕੀ ਬਣਾ ਲਈ ਅਸੀਂ। ਇਹ ਰਾਜਨੀਤੀ ਦੇ ਪੱਟੇ ਮੇਲੇ ਆ ਸਾਰੇ। ਜਿਹੜਾ ਅਸੀਂ ਕਹਿ ਦਿੰਦੇ ਨਾ ਅੱਗੇ ਬੜੀ ਸੰਗਤ ਹੁੰਦੀ ਸੀ, ਆ ਦਸਾਂ ਕੁ ਸਾਲਾਂ 'ਚ ਹੀ ਫਰਕ ਪਿਆ, ਸੰਗਤ ਘਟ ਗਈ, ਭੱਠਾ ਬਹਾਤਾ ਤੁਹਾਡਾ ਅਗਲਿਆਂ ਨੇ। ਅਸੀਂ ਇੰਨੇ ਮੂੰਹ ਵੱਟ ਕੇ ਰੱਖਦੇ ਆ, ਅਸੀਂ ਤੇ ਮੇਲੇ ਵੀ ਮਹੱਲਿਓ ਮਹੱਲੀ ਕਰਤੇ। ਨਹੀਂ ਨਹੀਂ ਉਹਨਾਂ ਦੇ ਮਹੱਲੇ ਮੇਲਾ ਵਾ, ਅਸੀਂ ਨਹੀਂ ਜਾਣਾ, ਜਦੋਂ ਸਾਡੇ ਮਹੱਲੇ ਹੋਊਗਾ ਅਸੀਂ ਆਪਣੇ ਮਹੱਲੇ ਵਾਲੇ ਮੇਲੇ ਜਾਵਾਂਗੇ। ਅਸੀਂ ਤੇ ਮੇਲੇ ਵੀ ਗੁਰੂ ਦੇ ਜਿਹੜੇ ਸੀ ਆਪਣੇ ਮਹੱਲਿਆਂ ਦੇ ਹਿਸਾਬ ਨਾਲ ਕਰਨੇ ਸ਼ੁਰੂ ਕਰ ਦਿੱਤੇ।
ਅੱਜ ਸਮਝਣ ਦੀ ਲੋੜ ਆ ਕੌਮ ਨੂੰ, ਇੱਕ ਥਾਂ ਤੇ ਹੋਵੋ। ਤੁਹਾਡੇ 'ਚ ਕਿਸੇ ਨੇ ਅੰਮ੍ਰਿਤ ਛਕਿਆ ਨਹੀਂ ਛਕਿਆ, ਕੇਸ ਰੱਖੇ ਨਹੀਂ ਰੱਖੇ, ਜਿਨ੍ਹਾਂ ਨੇ ਛਕਿਆ ਵਾ, ਜਿਨ੍ਹਾਂ ਨੇ ਅੰਮ੍ਰਿਤ ਰੱਖ ਛਕਿਆ, ਕੇਸ ਰੱਖੇ ਆ, ਅੱਜ ਸਾਰਿਆਂ ਨੂੰ ਇੱਕ ਹੋ ਕੇ ਤੇ ਠੰਡੇ ਦਿਮਾਗ ਨਾਲ ਸੋਚਣ ਦੀ ਲੋੜ ਆ, ਕੌਮ ਨਾਲ ਘਾਟਾ ਕਿੱਥੇ ਹੋ ਰਿਹਾ ਵਾ। ਇੱਕ ਗੱਲ ਕਹਿ ਕੇ ਤੇ ਮੈਂ ਢਾਡੀ ਸਿੰਘਾਂ ਕੋਲ ਸੇਵਾ ਲੈਣੀ ਆ। ਆਉਣ ਵਾਲਾ ਸਮਾਂ ਕੰਪਿਊਟਰ ਦਾ ਵਾ, ਕੰਪਿਊਟਰ ਦਾ। ਤੁਹਾਡੇ 'ਚ ਜਿਹੜੇ ਇੰਟਰਨੈਟ ਦੇ ਉੱਤੇ ਬੜੇ ਧਿਆਨ ਨਾਲ ਚੱਲਦੇ ਆ, ਉਹਨਾਂ ਨੂੰ ਪਤਾ ਵਾ ਇੱਕ ਨਵਾਂ ਸਿਸਟਮ ਇੰਟਰਨੈਟ 'ਚ ਆਇਆ ਵਾ ਏ ਆਈ ਦਾ। ਇਹਨੇ ਬਹੁਤ ਸਾਰੇ ਲੋਕਾਂ ਦੀਆਂ ਨੌਕਰੀਆਂ ਵੀ ਖਾਣੀਆਂ ਵਾ, ਬਹੁਤ ਸਾਰੇ ਲੋਕਾਂ ਨੂੰ ਘਾਟੇ ਪੈਣੇ, ਕਿਉਂਕਿ ਸਾਰਾ ਕੁਝ ਕੰਪਿਊਟਰ ਨਾਲ। ਇੱਕ ਮਿੰਟ 'ਚ ਪਹਿਲਾਂ ਉਹਨੂੰ ਦੱਸੋ ਵੀ ਐਦਾਂ ਦਾ ਗਾਣਾ ਲਿਖਣਾ ਵਾ, ਸਿੰਗਰ ਦੀ ਵੀ ਲੋੜ ਨਹੀਂ, ਸਾਜ਼ਾਂ ਦੀ ਵੀ ਲੋੜ ਨਹੀਂ, ਗਾਣਾ ਲਿਖਣ ਵਾਲੇ ਦੀ ਵੀ ਲੋੜ ਨਹੀਂ, ਪੰਜ ਮਿੰਟ 'ਚ ਇੰਟਰਨੈਟ ਗਾਣੇ ਤਿਆਰ ਕਰਕੇ ਦੇਣ ਡਿਆ ਵਾ। ਆਵਾਜ਼ਾਂ ਵੀ ਮਗਰ ਆਪੇ ਹੀ ਆਉਣਗੀਆਂ। ਗਾਉਣ ਵਾਲਿਆਂ ਦਾ ਸਭ ਤੋਂ ਐਂਡ ਤੇ ਇਹਦਾ ਹੀ ਮਾਰ ਵੱਜਣੀ ਜੇ ਕਿਸਾਨ ਨੂੰ ਜਾ ਕੇ, ਅੱਜ ਵਾਜੇ, ਦਸਾਂ ਸਾਲਾਂ ਨੂੰ ਵਾਜੇ, ਵੀਹਾਂ ਸਾਲਾਂ ਨੂੰ ਵਾਜੇ। ਕਈ ਲੋਕੀ ਕਹਿੰਦੇ ਲੈ ਐਵੇਂ ਮਰੀ ਜਾਂਦੇ ਹਵਾ 'ਚ, ਇਦਾਂ ਨਹੀਂ ਹੁੰਦਾ। ਅੱਜ ਤੋਂ ਦਸ ਸਾਲ ਪਹਿਲਾਂ ਆਪਾਂ ਕੀ ਕਹਿੰਦੇ ਹੁੰਦੇ ਹਾਂ, ਜਿਹੜਾ ਕੋਈ ਬੰਦਾ ਬਾਹਰਲੇ ਦੇਸ਼ 'ਚ ਆਉਂਦਾ ਹੁੰਦਾ ਸੀ, ਪਤਾ ਕੀ ਕਹਿੰਦਾ ਹੁੰਦਾ ਸੀ, ਲੈ ਵੀ ਆਉਣ ਵਾਲੇ ਟਾਈਮ 'ਚ ਨਾ ਮੋਬਾਇਲ ਇਦਾਂ ਦੇ ਆ ਜਾਣੇ ਆ ਵੀ ਉਧਰਲੇ ਬੰਦੇ ਦੀ ਵੀ ਫੋਟੋ ਆਇਆ ਕਰੂ ਤੇ ਇੱਧਰਲੇ ਬੰਦੇ ਦੀ ਵੀ ਫੋਟੋ ਆਇਆ ਕਰੂ। ਤੇ ਸਾਡੇ ਜਿਹਦੇ ਮੇਰੇ ਵਰਗੇ ਕੋਈ ਸਵਿੱਚਾਂ ਵਾਲਾ ਹੁੰਦਾ ਸੀ ਨਾ, ਉਹ ਆਂਹਦਾ ਹੁੰਦਾ ਸੀ ਜਾ ਗਾਂਹ ਇਦਾਂ ਦਾ ਮੋਬਾਇਲ ਕਿਤੇ ਬਣ ਸਕਦਾ, ਕੋਈ ਤਾਰ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਇਹੋ ਜੀ ਉਧਰ ਵਾਲਾ ਵੀ ਦਿਖਿਆ ਕਰੂ ਤੇ ਇੱਧਰ ਦਿਖ ਗਏ ਨਾ ਸਾਰੇ ਤੁਹਾਡੀ ਜੇਬਾਂ 'ਚ ਹੀ ਆ ਨਾ। ਇੰਟਰਨੈਟ ਨੇ ਬਹੁਤ ਤਰੱਕੀ ਕਰਨੀ ਆ। ਸਿੱਖ ਕੌਮ ਇੰਟਰਨੈਟ ਦੀ ਮੁਥਾਜ ਨਹੀਂ। ਹਮ ਰਾਖਤ ਪਾਤਸ਼ਾਹੀ ਦਾਵਾ, ਅਸੀਂ ਦੁਨੀਆ ਤੇ ਰਾਜ ਕਰਨਾ ਵਾ। ਪਰ ਫਿਰ ਵੀ ਪਿੱਛੇ ਜੇ ਇੰਟਰਨੈਟ ਨੂੰ ਪੁੱਛਿਆ ਗਿਆ, ਗਰੋਕ ਏ ਆਈ ਨੂੰ ਪੁੱਛਿਆ ਗਿਆ, ਤੁਸੀਂ ਖਬਰਾਂ ਵੇਖੀਆਂ ਵਾ, ਉੱਥੇ ਇੰਟਰਨੈਟ ਨੂੰ ਪੁੱਛਿਆ ਗਿਆ ਵੀ ਜਿੰਨੇ ਵੀ ਧਰਮ ਦੁਨੀਆ ਦੇ ਵਿੱਚ ਆ, ਜੇ ਇਹਨਾਂ ਸਾਰੇ ਧਰਮਾਂ ਦੇ ਵਿੱਚੋਂ ਕੋਈ ਇੱਕ ਚੁਣਨਾ ਹੋਵੇ ਵੀ ਪੂਰੀ ਦੁਨੀਆ ਤੇ ਰਾਜ ਕਰ ਸਕਦਾ ਵਾ, ਕੰਪਿਊਟਰ ਨੇ ਜਵਾਬ ਦਿੱਤਾ ਸੀ ਸਿੱਖ ਧਰਮ ਇਹ ਦੁਨੀਆ ਤੇ ਰਾਜ ਕਰ ਸਕਦਾ। ਤੁਹਾਡੀ ਗੱਲ ਤੁਹਾਡੀ ਗੱਲ ਵਿਸ਼ਵ ਪੱਧਰ ਤੇ ਚੱਲੇ, ਤੁਹਾਡੀ ਗੱਲ ਪੂਰੀ ਦੁਨੀਆ 'ਚ ਚੱਲੇ, ਤੇ ਅਸੀਂ ਆਪਸ 'ਚ ਨੇ ਸਿਰ ਜੋੜ ਕੇ ਬਹਿਣ ਡਏ। ਤੁਹਾਡੀ ਗੱਲ ਬੜੀ ਦੁਨੀਆ 'ਚ ਚੱਲਣ ਡਈ ਆ, ਪਰ ਤੁਹਾਨੂੰ ਇੱਥੋਂ ਦੀਆਂ ਸਰਕਾਰਾਂ, ਇੱਥੋਂ ਦੀ ਰਾਜਨੀਤੀ ਆਪਸ 'ਚ ਪੱਗੋ ਪੱਗੀ ਕਰਾ ਕੇ ਤੇ ਦੁਨੀਆ 'ਚ ਤੁਹਾਡਾ ਜਲੂਸ ਕੱਢਣ ਨੂੰ ਫਿਰਨ ਡਈ, ਪਰ ਸਾਨੂੰ ਸਮਝ ਨਹੀਂ ਲੱਗਣ ਡਈ। ਵੱਡੀ ਗੱਲ ਇਹ ਆ। ਠੀਕ ਹੈ ਜੀ, ਕੋਈ ਗੱਲ ਕਿਸੇ ਵੀਰ ਨੇ ਸੁਣੀ ਆ, ਉਹ ਕਹਿੰਦਾ ਜ਼ਰੂਰ ਸੁਣਾ ਕੇ ਜਾਇਓ। ਚਲੋ ਅਖੀਰ ਤੇ ਸਮਾਂ ਬਣਿਆ, ਮੈਂ ਜ਼ਰੂਰ ਤੁਹਾਨੂੰ ਸੁਣਾ ਕੇ ਜਾਨਾ। ਗੁਰੂ ਕਿਰਪਾ ਕਰੇ ਇੱਕ ਵਾਰ ਸਾਰੀ ਸੰਗਤ ਹੱਥ ਜੋੜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ ਜੀ। ਤੁਹਾਡੀ ਗੱਲ ਪੂਰੀ ਦੁਨੀਆ 'ਚ ਚੱਲ ਰਹੀ ਆ, ਇਸ ਕਰਕੇ ਸਿਰ ਜੋੜ ਕੇ ਬਹਿਣ ਦੀ ਲੋੜ ਆ। ਮਸੇ ਰੰਗੜ ਦੇ ਕਾਤਲ ਪੁੱਛੇ ਜਾ ਰਹੇ ਸੀ ਚੌਧਰੀਆਂ ਦੇ ਕੋਲੋਂ, ਤੇ ਚੌਧਰੀਆਂ ਨੂੰ ਜਦੋਂ ਡਾਂਗ ਫਿਰੀ ਤੇ ਚੌਧਰੀ ਕਹਿੰਦੇ ਜੀ ਸਾਨੂੰ ਨਹੀਂ ਪਤਾ, ਸਾਨੂੰ ਨਹੀਂ ਪਤਾ। ਤੇ ਮਗਰਲੇ ਬੰਨੇ ਇੱਕ ਚੌਧਰੀ ਖਲੋਤਾ ਸੀ, ਇਹਦਾ ਨਾਂ ਸੀ ਹਰਭਗਤ ਨਿਰੰਜਣੀਆਂ ਜੰਡਿਆਲੇ ਵਾਲਾ ਚੌਧਰੀ। ਜਦੋਂ ਉਹਦੇ ਪਾਸੇ ਭੰਨਣ ਲੱਗੇ ਨਾ ਉਹ, ਤੇ ਦੋਵੇਂ ਬਾਹਾਂ ਚੁੱਕ ਕੇ ਕਹਿੰਦਾ ਦੁਹਾਈ ਤੁਹਾਡੇ ਅੱਲਾ ਦੀ, ਮੈਨੂੰ ਨਾ ਮਾਰਿਓ।
ਮੈਨੂੰ ਪਤਾ ਮੱਸੇ ਰੰਗੜ ਦਾ ਕਾਤਲ ਕੌਣ ਆ। ਜਦੋਂ ਉਹਨੇ ਆਖਿਆ ਨਾ ਵੀ ਮੈਨੂੰ ਪਤਾ ਮੱਸੇ ਰੰਗੜ ਦਾ ਕਾਤਲ ਕੌਣ ਆ, ਤੇ ਪਹਿਲਾਂ ਜਿਹੜਿਆਂ ਵੀਹਾਂ ਬਾਈਆਂ ਜਾਣਿਆਂ ਨੂੰ ਲਾਸ਼ਾਂ ਪੈ ਗਈਆਂ ਸੀ ਨਾ ਕੁੱਟਣਾ, ਉਹ ਸਾਰੇ ਉਹਦੇ ਵੱਲ ਵੇਖ ਕੇ ਕਹਿੰਦੇ ਜੇ ਤੈਨੂੰ ਪਤਾ ਸੀ ਤੇ ਅੱਗੇ ਖਲੋਨੋਂ ਮਰਦੋਂ ਵੀ ਸਾਨੂੰ ਕਟਾਉਣਾ ਜ਼ਰੂਰੀ, ਵੀ ਸਾਨੂੰ ਕਟਾ ਕੇ ਤੇ ਤੂੰ ਮਗਰੋਂ ਕਹਿੰਦਾ ਵੀ ਮੈਨੂੰ ਪਤਾ। ਇਹ ਸ਼ੈਤਾਨ ਬੰਦਿਆਂ ਦੀ ਖੇਡ ਆ। ਮਰਿਆ ਸੱਪ ਦੂਜੇ ਦੇ ਗਲ ਪਾਈਦਾ ਕਿੱਦਾਂ ਵਾ।